ਹਿਮਾਚਲ ਦੇ ਵਿੱਚ ਪੰਜਾਬੀ ਜੋੜੇ ਦੀ ਕੁੱਟਮਾਰ ਹੋਈ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਮੰਤਰੀ ਕੁਲਦੀਪ ਧਾਲੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਹਿਮਾਚਲ ਦੇ ਵਿੱਚ ਪੰਜਾਬੀ ਜੋੜੇ ਦੀ ਕੁੱਟਮਾਰ ਕੀਤੀ ਗਈ ਹੈ, ਉਸ ਨੂੰ ਲੈ ਕੇ ਸਖਤ ਕਾਰਵਾਈ ਕਰਾਂਗੇ ਤੇ ਪੰਜਾਬ ਪੁਲਿਸ ਪਰਚਾ ਵੀ ਜ਼ਰੂਰ ਦਰਜ ਕਰੇਗੀ। ਵੱਡੀ ਕਾਰਵਾਈ ਦੀ ਮੰਗ ਜਿਹੜੀ ਕਿ ਉਹ ਕੀਤੀ ਜਾ ਰਹੀ ਸੀ ਤੇ ਜਿਸ ਤੋਂ ਬਾਅਦ ਹੁਣ ਆਪ ਸਰਕਾਰ ਦੇ ਜਿਹੜੇ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਵੀ ਜਿਹੜਾ ਕਿ ਉਹਨਾਂ ਨੂੰ ਇਨਸਾਫ ਦੀ ਮੰਗ ਦੇ ਲਈ ਕਿਹਾ ਗਿਆ ਹੈ ਕਿ ਹਰ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਲੀਡਰ ਆ ਜਿਹੜੇ ਕਿ ਉਹ ਹਿਮਾਚਲ ਦੇ ਵਿੱਚ ਗਏ ਜੋੜੇ, ਜਿਹੜੇ ਪੰਜਾਬੀ ਜੋੜਾ ਗਿਆ, ਉਸ ਨੂੰ ਲੈ ਕੇ ਜੋ ਕੁੱਟਮਾਰ ਕੀਤੀ ਗਈ ਉਸ ਦੇ ਨਾਲ ਹੈ ਤੇ ਦੂਜੇ ਪਾਸੇ ਕੁਝ ਹੋਰ ਤਿੱਖੇ ਸਵਾਲ ਵੀ ਕੀਤੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੰਤਰੀ ਕੁਲਦੀਪ ਧਾਲੀਵਾਲ ਦਾ ਹੋਰ ਕੀ ਕਹਿਣਾ।
ਬਾਬਾ ਬਕਾਲਾ ਤਹਿਸੀਲ ਦੇ ਅੰਮ੍ਰਿਤਸਰ ਤੋਂ ਹੀ। ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲਹੌਜੀ ਤੇ ਡਲਹੌਜੀ ਤੋਂ ਅੱਗੇ ਖਜਾਰ ਇੱਕ ਕਸਬਾ ਥੋੜਾ ਵੇਖਣ ਵਾਲੀ ਪਲੇਸ, ਉੱਥੇ ਗਏ ਸੀਗੇ। ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪਿਛਲੇ 3-4 ਦਿਨ ਤੋਂ ਆਪਣਾ ਇਲਾਜ ਕਰਾ ਰਹੇ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਵੱਲੇ ਤੈਅ ਕੀਤਾ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਆ ਉਹ ਵੀ ਬਾਹਰ ਜਾਂਦੇ ਆ ਹਿਮਾਚਲ ਦੇ ਵਿੱਚ, ਔਰ ਜਿਹੜੇ NRI ਵੀਰ ਜੇ ਆਉਂਦੇ ਆ ਤੇ ਉਹਨਾਂ ਨਾਲ ਇਦਾਂ ਘਟਨਾ ਵਾਪਰਦੀ ਆ, ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਅਜੇ ਸਾਡਾ ਉੱਥੇ ਬਹੁਤਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲਣ ਲਈ। DGP ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਊਟ ਆਫ ਸਟੇਸ਼ਨ ਨੇ। ਹਿਮਾਚਲ ਦੇ DGP ਸਾਹਿਬ ਨਾਲ ਹੁਣੇ ਮੈਂ ਟਰਾਈ ਕਰ ਰਿਹਾ ਸੀਗਾ ਪਰ ਉਹ ਕਹਿੰਦੇ ਜੀ ਆਊਟ ਆਫ ਸਟੇਸ਼ਨ ਨੇ। ਉਹ ਆ ਜਾਂਦੇ ਆ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ CM ਸਾਹਿਬ ਨੂੰ, DGP ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਹੈ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਏ। ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ, ਅਸੀਂ ਇੱਕ ਜ਼ੀਰੋ FIR ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਔਰ ਉਹ ਪਰਚਾ ਦਰਜ ਕਰਕੇ ਹਿਮਾਚਲ ਗੌਰਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ, ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜਿਹੜੀ ਹੈ ਅਸੀਂ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਆਇਆ ਸੀਗਾ। ਕੱਲ ਵੀ ਆਉਣ ਦਾ ਪ੍ਰੋਗਰਾਮ ਸੀਗਾ ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ, ਉਹ ਵਿਚਾਰੇ ਉੱਧਰ ਬਿਜੀ ਸੀਗੇ। ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ CM ਸਾਹਿਬ, ਸਾਰੀ ਉਹਨਾਂ ਦੀ ਗੌਰਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ। ਔਰ ਇਹ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਦਦ ਦੀ ਲੋੜ ਪਊ ਤੇ ਪੰਜਾਬ ਸਰਕਾਰ ਤੋਂ।
ਪਰ ਜਿਹੜਾ ਮਾਹੌਲ ਸਿਰਜਿਆ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਗਲਤ ਹੈ?
ਨਹੀਂ ਨਹੀਂ, ਇਹ ਗਲਤ ਹੈ, ਬਹੁਤ ਹੀ ਗਲਤ। ਇਹ ਤਾਂ ਵਿਚਾਰੇ ਬਾਹਰੋਂ ਆਏ ਸੀ। ਇੱਥੇ ਵੀ ਦੇਖੋ ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ, ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ, ਲੱਖਾਂ ਲੋਕ ਰੋਜ਼ ਆਉਂਦੇ ਆ, ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਉੱਥੇ ਸ਼ਿਮਲੇ ਤੋਂ ਸਾਡੇ ਸਭ ਲੋਕ ਦੋਸਤ ਮਿੱਤਰ ਕਈ ਨੇ, ਪਰਿਵਾਰਾਂ ਸਮੇਤ ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਇਹ ਬਹੁਤ ਮਾੜੀ ਘਟਨਾ ਹੈ, ਨਿੰਦਣਯੋਗ ਹੈ। ਔਰ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ ਹਿਮਾਚਲ ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਹੈ, ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ ਹਿਮਾਚਲ ਦੇ ਵਿੱਚ ਇਦਾਂ ਦੀ ਮੁੜ ਕੇ ਕੋਈ ਘਟਨਾ ਨਾ ਵਾਪਰੇ।
ਸਰ, ਇੱਕ ਮੋਬਾਈਲ ਦੇ ਵਿੱਚ Video ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ, ਤੇ
ਉਹ ਵੀ ਡਿਲੀਟ ਕਰ ਦਿੱਤੀ।
ਅਸੀਂ FIR ਦਰਜ ਕਰ ਰਹੇ ਔਰ ਉਹ ਚੀਜ਼ਾਂ ਹੀ ਬਾਅਦ ਦੇ ਵਿੱਚ ਉਹਦੀ ਜਾਂਚ ਕਰਾਵਾਂਗੇ।
ਕਿੱਦਾਂ ਦੇਖਦੇ ਜੀ?
FIR ਦੇ ਕੀ ਹੁਕਮ ਕੀਤੇ ਗਏ?
FIR ਦੇ ਹੁਕਮ ਕਰਦੇ ਆ ਕਿ ਜ਼ੀਰੋ FIR ਜਿਹੜੀ ਹੁੰਦੀ ਹੈ ਇੱਕ, ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਉਹਨੇ 1.5-2 ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਹਿਮਾਚਲ ਗਵਰਨਮੈਂਟ ਨੂੰ ਭੇਜਾਂਗੇ, ਫਿਰ ਹਿਮਾਚਲ ਗਵਰਨਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ।
ਨਹੀਂ, ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ, ਔਰ ਜੇ ਸਾਹਮਣੇ ਜੇ ਇਦਾਂ ਵੀ ਹੋਇਆ ਹੋਵੇ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ ਬਹੁਤ ਮਾੜੀ ਗੱਲ ਹੈ। ਘਟਨਾ ਮਾੜੀ ਹੈ, ਕਿਸੇ ਵੀ ਰੂਪ ਦੇ ਵਿੱਚ ਹੋਈ ਹੈ ਘਟਨਾ ਬਹੁਤ ਨਿੰਦਣਯੋਗ।